ਸਾਥੀ ਜੀ ਦਾ। ਮਹਿਕਮੇ ਸਰਕਾਰੀ ਜਾਂ ਕਹਿ ਲਈਏ ਵੀ ਸਰਕਾਰ ਦੇ ਅੰਦਰ ਚੱਲਦੇ ਹੋਏ ਅਦਾਰੇ, ਸਾਨੂੰ ਬਹੁਤ ਆਸ ਹੁੰਦੀ ਹੈ ਵੀ ਇਹਨਾਂ ਮਹਿਕਮਿਆਂ ਦੇ ਵਿੱਚ ਜੇ ਅਸੀਂ ਸਰਕਾਰੀ ਨੌਕਰੀ ਮਿਲ ਗਈ ਤੇ ਸਾਡਾ ਭਵਿੱਖ ਜਿਹੜਾ ਹੈ ਸੁਰੱਖਿਅਤ ਹੋ ਜਾਣਾ। ਇਸ ਗੱਲ ਦੇ ਲਈ ਅਸੀਂ ਭੱਜ ਨੱਠ ਇੰਨੀ ਕੁ ਜ਼ਿਆਦਾ ਕਰਦੇ ਹਾਂ, ਇਹ ਮੇਰੇ ਨਾਲੋਂ ਜ਼ਿਆਦਾ ਤੁਸੀਂ ਜਾਣਦੇ ਹੋ ਵੀ ਜਿਹੜੇ ਕੰਟਰੈਕਟ ਦੇ ਉੱਪਰ ਵੀ ਕਹਿ ਲਈਏ ਵੀ ਬੜੀਆਂ ਨਿਗੂਣੀਆਂ ਜਿਹੀਆਂ ਤਨਖਾਹਾਂ ਦੇ ਉੱਪਰ ਵੀ ਕੰਮ ਕਰਕੇ ਇਹਨਾਂ ਮਹਿਕਮਿਆਂ ਨੂੰ ਚਲਾ ਰਹੇ ਹੋ। ਮੇਰੇ ਨਾਲ ਕੁਝ ਨੌਜਵਾਨ ਹੈਗੇ ਆ ਵੀ ਜਿਹੜੇ ਨਹਿਰ ਮਹਿਕਮੇ 'ਚ ਲੱਗੇ ਆ, ਮਹਿਜ਼ ਮਹੀਨੇ ਦੀ ਤਨਖਾਹ ਜਿਹੜੀ ਆ 8 ਤੋਂ 9000 ਮਿਲਦੀ ਆ ਤੇ ਕੰਮ ਇੰਨਾ ਕੁ ਜ਼ਿਆਦਾ ਆ ਜਿਹਦਾ ਅੰਦਾਜ਼ਾ ਹੀ ਨਹੀਂ ਲਗਾਇਆ ਜਾ ਸਕਦਾ। ਅੱਜ ਦੇ ਮਹਿੰਗਾਈ ਦੇ ਦੌਰ ਦੇ ਵਿੱਚ ਗੁਜ਼ਾਰਾ ਕਰਨਾ ਤੇ ਫਿਰ ਵੀ ਇਹਨਾਂ ਮਹਿਕਮਿਆਂ ਨੂੰ ਚਲਾਏ ਰੱਖਣਾ ਇੱਕ ਆਪਣੇ ਆਪ ਦੇ ਵਿੱਚ ਮੁਸ਼ਕਲ ਹੈ। ਤੇ ਜਦੋਂ ਸਰਕਾਰ ਦਾ ਮੌਕੇ ਦਾ ਮੁੱਖ ਮੰਤਰੀ ਹੋਵੇ, ਉਹ ਇਹ ਬੜੀਆਂ ਹੀ ਕਹਿ ਲਈਏ ਮਖੌਲੀਆ ਅੰਦਾਜ਼ ਦੇ ਵਿੱਚ ਨਿੱਕੀ ਨਿੱਕੀ ਗੱਲ ਦੇ ਉੱਪਰ ਜਿਹੜਾ ਹੈ ਕਿ ਪ੍ਰਤੀਕਰਮ ਦਿੰਦਾ ਹੋਵੇ, ਤੇ ਉਹਦੀ ਹਾਲਤ ਇਹ ਹੈ ਵੀ ਅੱਜ 12 ਤਰੀਕ ਹੋ ਗਈ ਹੈ ਤੇ ਜਿਹਦੇ ਸਿਰ ਦੇ ਉੱਪਰ ਸਰਕਾਰ ਬਣਾ ਕੇ ਬੈਠੇ ਆ ਵੀ ਉਹ ਤਨਖਾਹ ਹੀ ਨਹੀਂ ਦੇ ਸਕਿਆ। ਇਹਦੇ ਤੋਂ ਮਾੜੀ ਭਗਵੰਤ ਮਾਨ ਦੀ ਹੋਰ ਕੋਈ ਕਾਰਜਕਾਰੀ ਹੋ ਸਕਦੀ ਹੈ? ਵੀ ਆਹ ਹੈ ਭਗਵੰਤ ਮਾਨ ਸਿਆਂ, ਵੀ ਜਿਹਦਾ ਤੂੰ ਦਾਅਵੇ ਇਹ ਪੇਸ਼ ਕਰਦਾ ਰਿਹਾ ਵੀ ਅਸੀਂ ਇਨਕਲਾਬ, ਇਨਕਲਾਬ ਲੈ ਕੇ ਆਵਾਂਗੇ। ਸ਼ਹੀਦ ਆਜ਼ਮ ਭਗਤ ਸਿੰਘ ਤਾਂ ਆਖਰੀ ਸਮੇਂ ਤੱਕ ਇਹ ਕਹਿ ਕੇ ਗਿਆ ਵੀ ਮੇਰੀ ਲੜਾਈ ਉਦੋਂ ਤੱਕ ਜਾਰੀ ਰਹਿਣੀ ਹੈ ਜਦੋਂ ਤੱਕ ਮਨੁੱਖ ਤੋਂ ਮਨੁੱਖ ਦੀ ਲੁੱਟ ਨਹੀਂ ਖਤਮ ਹੁੰਦੀ। ਪਰ ਤੇਰੀ ਹਾਲਤ ਤਾਂ ਇਹ ਹੈ ਵੀ ਤੂੰ ਜਿਹੜੇ ਆਲਰੇਡੀ ਇੰਨਾ ਲੰਬਾ ਸਮਾਂ ਲੜ ਕੇ ਲੋਕਾਂ ਨੇ ਆਪਣੇ ਮੋਢਿਆਂ ਤੇ ਢੋ ਕੇ ਇਹ ਸਰਕਾਰੀ ਮਹਿਕਮਿਆਂ ਦਾ, ਸਰਕਾਰੀ ਵਿਭਾਗਾਂ ਦਾ ਐਡਾ ਵੱਡਾ ਜਿਹੜਾ ਸਰਕਲ ਸ਼ੁਰੂ ਕੀਤਾ, ਉਹਦੀਆਂ ਇੱਕ ਤਨਖਾਹਾਂ ਹੀ ਨਹੀਂ ਦੇ ਪਾ ਰਿਹਾ ਹੈ। 4 ਸਾਲ ਤਾਂ ਕੁਝ ਵੀ ਨਹੀਂ ਹੁੰਦੇ। ਇਹ ਗੱਲ ਹੁਣ ਸਾਡੇ ਤੁਹਾਡੇ ਲਈ ਸਮਝਣ ਵਾਲੀ ਹੈ ਵੀ ਇੱਕ ਤਾਂ ਜਿੱਥੇ ਸਾਡੀ ਇਹ ਗੱਲ ਹੈ ਵੀ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਆਪਣੀ ਜਿਹੜੀ ਬਣਦੀ ਮਿਹਨਤ ਦੇ ਪੈਸੇ ਸਮੇਂ ਸਿਰ ਲੈਣੇ ਆ, ਉੱਥੇ ਇਹ ਵੀ ਗੱਲ ਸਮਝਣ ਵਾਲੀ ਹੈ ਵੀ ਇਹਨਾਂ ਨੂੰ ਸਾਡੇ ਮਹਿਕਮਿਆਂ ਦਾ ਧਿਆਨ ਕਿੰਨਾ ਕੁ ਹੈ। ਤੁਸੀਂ ਦੱਸ ਦਿਓ, ਪੂਰੇ ਪੰਜਾਬ ਦੀ 3, 3.25 ਕਰੋੜ ਆਬਾਦੀ ਹੈ ਤੇ ਪੰਜਾਬ ਦੇ ਵਿੱਚ ਪਿਛਲੇ 4 ਸਾਲਾਂ 'ਚ, ਚੌਥੇ ਸਾਲ 'ਚ ਸਰਕਾਰ, ਇੱਕ ਵੀ ਕਿਸੇ ਸਰਕਾਰੀ ਖੇਤਰ ਦਾ ਨਵੀਨੀਕਰਨ ਜਾਂ ਨਵਾਂ ਬਣਿਆ ਹੋਵੇ। ਪੰਜਾਬ ਦੇ ਵਿੱਚ ਕਹਿ ਲਈਏ ਵੀ 16 ਜਗ੍ਹਾ ਤੇ ਕਿਹਾ ਵੀ ਕਾਲਜ ਖੋਲ੍ਹਣੇ ਆ, ਤੇ ਬਠਿੰਡੇ ਦੇ ਕਿ ਮਾਲਵੇ ਦੇ ਵਿੱਚ ਇੱਕ ਜਗ੍ਹਾ ਤੇ ਸਿਰਫ ਉਹਦਾ 4 ਸਾਲਾਂ 'ਚ ਨੀਂਹ ਪੱਥਰ ਹੀ ਆ, ਕਾਲਜ ਇੱਕ ਵੀ ਨਹੀਂ ਖੋਲ੍ਹਿਆ ਗਿਆ। ਤੇ ਜਿਹੜੀ ਜ਼ਮੀਨ ਗੁਰਦੁਆਰੇ ਕੋਲ ਲੈ ਕੇ ਸਰਕਾਰ ਨੇ ਆਪਣੇ ਨਾਂ ਕਰਾਈ ਸੀਗੀ ਵੀ ਅਸੀਂ ਇੱਥੇ ਹੁਣ ਸਰਕਾਰੀ ਕਾਲਜ ਖੋਲ੍ਹਾਂਗੇ, ਉਹ ਦੁਬਾਰਾ ਤੋਂ ਗੁਰਦੁਆਰੇ ਦੇ ਨਾਮ ਕਰਨੀ ਪੈ ਗਈ ਕਿਉਂਕਿ ਸਰਕਾਰ ਕੋਲ ਪੈਸਾ ਹੀ ਹੈ ਨਹੀਂ। ਪੰਜਾਬ ਦੇ ਵਿੱਚ 1188 ਜਿਹੜੀ ਪੀਆਰਟੀਸੀ ਦੀ ਬੱਸਾਂ ਚੱਲਦੀਆਂ, ਤੇ ਅੱਜ ਪਿਛਲੇ ਸਮੇਂ 'ਚ ਦੇਖ ਲਿਆ ਵੀ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਲੜ ਰਹੇ ਆ ਵੀ ਸਾਨੂੰ ਪੱਕੇ ਕਰੋ, ਤੇ ਸਰਕਾਰ ਬਜਾਏ ਉਹਨਾਂ ਨੂੰ ਪੱਕੇ ਕਰਨ ਦੇ ਤੇ ਜਿਹੜਾ ਠੇਕਾ ਹੈ, ਠੇਕੇ ਦੇ ਉੱਪਰ 1 ਰੁਪਏ, 2 ਰੁਪਏ ਦੇ ਉੱਪਰ ਦਿੱਲੀ ਤੋਂ ਪ੍ਰਾਈਵੇਟ ਕੰਟਰੈਕਟਰ ਨੂੰ ਦੇਣ ਲੱਗ ਪਈ ਹੈ। ਉੱਥੇ ਪੰਜਾਬ ਦਾ ਕੱਚਾ ਕਾਮਾ ਜਿਹੜਾ ਕਹਿ ਲਈਏ ਵੀ ਮਿਊਨਿਸਪਲ ਕਾਰਪੋਰੇਸ਼ਨਾਂ ਦੇ ਵਿੱਚ ਸਫਾਈ ਸੇਵਕ ਦੇ ਵਜੋਂ ਕੰਮ ਕਰਦਾ ਹੈ, ਉਹ ਲਗਾਤਾਰ ਕੱਚੇ ਕਾਮੇ ਇਸ ਆਸ ਦੇ ਵਿੱਚ ਸੀਗੇ ਵੀ ਸਰਕਾਰ ਨਵੀਂ ਆਈ ਹੈ, ਸਾਨੂੰ ਪੱਕੇ ਕਰੂਗੀ, ਤੇ ਭਗਵੰਤ ਮਾਨ ਨੇ ਆਪਣੇ ਕੇਜਰੀਵਾਲ ਦੇ ਚਹੇਤੇ ਇੱਕ ਠੇਕੇਦਾਰ ਨੂੰ ਪੂਰੇ ਪੰਜਾਬ ਦੇ ਸਾਰੇ ਸਫਾਈ ਦਾ ਠੇਕਾ ਦਿੱਲੀ ਦਾ ਦੇ ਦਿੱਤਾ। ਹਾਲਾਤ ਇਹ ਹੈ ਜ਼ਮੀਨ ਦੇ ਉੱਪਰ। ਹੁਣ ਸਾਡੇ ਸਾਹਮਣੇ ਦੋ ਗੱਲਾਂ ਸਾਹਮਣੇ ਖੜੀਆਂ ਐ। ਥੋੜੀ ਕੁ ਗੱਲ ਦੀਪਕ ਹੋਣੀ ਕਹਿ ਕੇ ਗਏ, ਸਿੱਧੇ ਬੋਲਣਾ ਬੜਾ ਔਖਾ ਹੁੰਦਾ ਵੀ ਇੱਕ ਤਾਂ ਮਾਡਲ ਉਹ ਹੈ ਜਿਹੜਾ ਇਹਨਾਂ ਕਾਂਗਰਸੀਆਂ ਨੇ, ਅਕਾਲੀਆਂ ਨੇ, ਭਾਜਪਾਈਆਂ ਨੇ ਤੇ 4 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਦੱਸਿਆ ਵੀ ਆਓ ਸਾਨੂੰ ਵੋਟਾਂ ਪਾਓ, ਅਸੀਂ ਇਹ ਕਰਾਂਗੇ। ਪਰ ਡਿਵੈਲਪਮੈਂਟ ਦਾ ਮਾਡਲ ਇਹ ਹੈ ਵੀ ਜਿਹੜੀ ਮਰਜ਼ੀ ਸੜਕ ਤੋਂ ਤੁਸੀਂ ਟੱਪ ਕੇ ਜਾਓਗੇ, ਗੋਡੇ ਗੋਡੇ ਗੰਦ, ਚਿੱਕੜ ਤੇ ਖੱਡੇ ਤੁਹਾਨੂੰ ਮਿਲਣਗੇ। ਡਿਵੈਲਪਮੈਂਟ ਦਾ ਮਾਡਲ ਇਹ ਹੈ ਵੀ ਤੁਹਾਡੇ ਹੀ ਬੱਚੇ ਜਿਹੜੇ ਆਏ ਜਾਏ ਕਿਤੇ ਨਸ਼ੇ ਦੇ ਵਿੱਚ ਗਰਕ ਹੋ ਰਹੇ ਆ, ਤੁਹਾਡੇ ਹੀ ਬੱਚੇ ਜਿਹੜੇ ਕਿਸੇ ਦੀਆਂ ਬਾਲੀਆਂ ਧੋ ਰਹੇ ਆ। ਹਾਲਾਤ ਇਹ ਹੈ ਵੀ ਆਪਣੇ ਬੱਚਾ ਹੁਣ ਘਰੋਂ ਬਾਹਰ ਕੱਢਣ ਲੱਗੇ ਡਰ ਲੱਗਦਾ ਹੈ। ਡਿਵੈਲਪਮੈਂਟ ਦਾ ਮਾਡਲ ਇਹ ਹੈ ਵੀ ਸਾਡਾ ਹੀ ਜਿਹੜਾ ਇਲਾਕਾ ਹੈ ਉਹ ਮਾਈਨਿੰਗ ਮਾਫੀਆ ਦੀ ਚਪੇਟ 'ਚ ਇਦਾਂ ਦਾ ਲਿਆਂਦਾ ਵੀ ਸਾਨੂੰ ਡਰ ਲੱਗਦਾ ਵੀ ਸੜਕ ਤੇ ਚਲਾਂਗੇ ਕੋਈ ਟਿੱਪਰ ਨਾ ਦੜ ਕੇ ਚੱਲ ਜੇ। ਸਾਨੂੰ ਡਰ ਲੱਗਦਾ ਵੀ ਸਾਡੇ ਲਾਗੇ ਕੋਈ ਖੇਤ ਨਾ ਪੱਟ ਕੇ ਤੇ ਲੈ ਜੇ ਰਾਤੋਂ ਰਾਤ। ਇਹ ਡਿਵੈਲਪਮੈਂਟ ਦਾ ਮਾਡਲ ਇਹ ਲੈ ਕੇ ਆਏ ਆ। ਤੇ ਜਿਹੜਾ ਰਵੱਈਆ ਇਹਨਾਂ ਦੇ ਲੀਡਰਾਂ ਦਾ, ਇੱਥੋਂ ਦਾ ਹੀ ਐਮਐਲਏ ਕਰਮਵੀਰ ਘੁੰਮਣ ਪਿਛਲੇ ਸਮੇਂ ਦੇ ਵਿੱਚ ਇੱਕ ਮੰਗ ਪੱਤਰ ਦੇਣ ਗਏ ਕੱਚੇ ਕਾਮੇ, ਉਹਨੂੰ ਕਹਿੰਦਾ ਤੁਸੀਂ ਤਾਂ ਕੰਮ ਹੀ ਨਹੀਂ ਕਰਦੇ। ਵੀ ਇਹ ਦੱਸ ਵੀ ਤੈਨੂੰ ਵੀ 1.25 ਲੱਖ ਤਨਖਾਹ ਮਿਲਦੀ ਹੈ ਪੰਜਾਬ ਸਰਕਾਰ ਦਾ ਵਿਧਾਇਕ ਬਣ ਕੇ, ਤੂੰ ਕਿੰਨਾ ਕੁ ਕੰਮ ਕਰਦਾ? ਤੇਰੇ ਵੀ ਜਿਹੜੀ ਬੱਤੀ ਵਾਲੀ ਗੱਡੀ ਅੱਗੇ ਦਾ ਪਿੱਛੇ ਤੋਂ ਘੁਮਾਉਂਦਾ ਹੈ। ਇਹ ਸਤਾ ਕਹਿ ਲਈਏ ਵੀ 20, 22, 25 ਕਿਲੋਮੀਟਰ ਦੀ ਸੜਕ ਹੈ ਜਿਹੜੀ ਦਸੂਹੇ ਤੋਂ ਤੇਰੇ ਕੋਲ ਇਹੀ ਨਹੀਂ ਬਣਾ ਸਕਿਆ, 4 ਸਾਲ ਬੀਤ ਗਏ ਹੈ, ਗੱਡੀਆਂ ਜ਼ਰੂਰ ਬਦਲਣੀਆਂ ਹੈ। ਇਹ ਹਾਲਾਤ, ਇਹਨਾਂ ਹਾਲਾਤਾਂ 'ਚ ਸਾਡੇ ਲਈ ਜ਼ਿੰਮੇਵਾਰੀ ਹੈ ਵੀ ਅਸੀਂ ਹੋਰ ਤਕੜੇ ਹੋਈਏ। ਅਸੀਂ ਜਿਹੜੇ ਨੌਜਵਾਨ ਹੈ ਉਹ ਸਮਝੀਏ ਵੀ ਸਾਡੇ ਲਈ ਜਥੇਬੰਦ ਹੋਣਾ ਕਿੰਨਾ ਜ਼ਰੂਰੀ ਹੈ। ਤੁਹਾਡੇ ਲਈ ਹੈ ਵੀ ਥੋੜੇ ਸਮੇਂ ਪਹਿਲਾਂ ਹੀ ਮੈਂ ਇੱਕ ਕਿਸਾਨਾਂ ਦੀ ਕਮੇਟੀ ਬਣਾ ਕੇ ਆਇਆ ਇੱਕ ਪਿੰਡ ਦੇ ਵਿੱਚ। ਹੁਣੀ ਥੋੜੇ ਦਿਨ ਪਹਿਲਾਂ ਮਸਲਾ ਪਿਆ, ਅਸੀਂ ਉਹਨਾਂ ਦੀ ਮਦਦ ਕੀਤੀ ਤੇ ਇੱਕ ਕਮੇਟੀ ਬਣਾ ਕੇ ਆਇਆ ਜਮਹੂਰੀ ਕਿਸਾਨ ਸਭਾ ਦੀ। ਤੇ ਉੱਥੇ ਇੱਕ ਨੌਜਵਾਨ ਮਿਲਿਆ ਮੈਨੂੰ ਤੇ ਉਹਨੇ ਮੈਨੂੰ ਇਹ ਦੱਸਿਆ ਵੀ ਮੈਂ ਮਹਿਕਮੇ 'ਚ ਲੱਗਾ ਹੋਇਆ। ਮੈਂ ਕਿਹੜੇ 'ਚ? ਫਲਾਂ ਮਹਿਕਮੇ 'ਚ ਲੱਗੇ ਆ। ਅੱਛਾ, ਉਹਨਾਂ ਨੇ ਇੱਕ ਨਾਂ ਲਿਆ ਨੱਥਾ ਸਿੰਘ ਹੁਣਾਂ ਦਾ ਆਪ ਹੀ। ਮੈਂ ਕਿਹਾ ਅੱਛਾ, ਜਾਣਦੇ ਤੁਸੀਂ ਨੱਥਾ? ਹਾਂ, ਕਹਿੰਦੇ ਉਹਨਾਂ ਨੇ ਸਾਡੇ ਬਜ਼ੁਰਗਾਂ ਨੂੰ ਪੱਕੇ ਕਰਾਇਆ ਸੀ। ਉਹਨੂੰ ਨੌਕਰੀ ਮਿਲੀ ਹੈ, ਬਜ਼ੁਰਗ ਉਹਦੇ ਗੁਜ਼ਰੇ, ਉਹਨਾਂ ਦੇ ਨੌਕਰੀ ਦੇ ਉੱਪਰ ਉਸ ਨੌਜਵਾਨ ਨੂੰ ਬਤੌਰ ਸਫਾਈ ਸੇਵਕ ਨੌਕਰੀ ਮਿਲੀ ਹੈ। ਤੇ ਤੁਸੀਂ ਇਹ ਦੇਖ ਲਓ ਵੀ ਨੱਥਾ ਸਿੰਘ ਉਹਨਾਂ ਨੇ ਲੜੇ ਤੇ ਪੰਜਾਬ ਦੇ ਲਗਭਗ 20,000 ਦੇ ਲਗਭਗ ਨੌਜਵਾਨਾਂ ਨੂੰ ਪੱਕੇ ਕਰਾ ਲਿਆ। ਜੇ ਹੁਣ ਤੁਸੀਂ ਲੜੋਗੇ ਤਾਂ ਇਹ ਕੋਈ ਪੱਕੇ ਹੋਣੇ ਆ, ਨਹੀਂ ਤਾਂ ਇਹ ਮਹਿਕਮਾ ਹੀ ਨਹੀਂ ਹੋ ਰਹਿਣਾ। ਗਿਣਤੀ ਤੁਹਾਨੂੰ ਵੀ ਪਤਾ ਕਿੰਨੀ ਕੁ ਰਹਿ ਗਈ ਹੈ।
ਵਾਟਰ ਸਪਲਾਈਆਂ ਦਾ ਜੇ ਲੈ ਲਈਏ, ਇਰੀਗੇਸ਼ਨ ਦੇ ਵਿੱਚ ਲੈ ਲਈਏ, ਉਹਦੇ ਤੋਂ ਇਲਾਵਾ ਇਹ ਆ ਦੇਖ ਬੀਡੀਪੀਓ ਦਫ਼ਤਰ ਲੈ ਲਈਏ, ਤਹਿਸੀਲ ਲੈ ਲਈਏ, ਜਿਹੜਾ ਮਰਜ਼ੀ ਸਰਕਾਰੀ ਮਹਿਕਮੇ, 35 ਮਹਿਕਮੇ ਆ, 35 ਦੇ 35 ਮਹਿਕਮਿਆਂ ਦੇ ਵਿੱਚ ਅਸਾਮੀਆਂ ਲਗਾਤਾਰ ਖਾਲੀ ਹੈ ਤੇ ਸਾਡੇ ਸਰਕਾਰੀ ਮਹਿਕਮੇ ਖੰਡਰ ਬਣਦੇ ਜਾ ਰਹੇ ਹੈ, ਕਿਉਂਕਿ ਸਰਕਾਰ ਦੀ ਇੱਛਾ ਸ਼ਕਤੀ ਹੈ ਨਹੀਂ। ਸਰਕਾਰ ਨੂੰ ਇਹ ਹੈ ਵੀ ਜਲਦ ਤੋਂ ਜਲਦ ਇਹ ਮਹਿਕਮੇ ਖਤਮ ਹੋਣ, ਅਸੀਂ ਸਿਰਫ ਸਰਕਾਰ ਬਣਾ ਕੇ ਆਪਣੀਆਂ ਤਨਖਾਹਾਂ ਲਈਏ ਤੇ ਮਹਿਕਮੇ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ ਦੇ ਵਿੱਚ ਛੱਡ ਦੇਣ, ਲੋਕ ਸੜਕਾਂ ਤੇ ਚੱਲਣ ਤੇ ਪ੍ਰਾਈਵੇਟ ਕੰਪਨੀ ਨੂੰ ਟੋਲ ਦੇਣ ਤੇ ਸੜਕ ਤੇ ਜਾਣ, ਸੜਕ ਤਾਂ ਮਿਲਣੀ ਹੈ। ਉਹਨਾਂ ਦੇ ਦਿਮਾਗ 'ਚ ਇਹ ਗੱਲ ਆ ਜੇ ਵੀ ਕੰਮ ਤਾਂ ਹੋਣਾ ਜੇ ਪ੍ਰਾਈਵੇਟ ਹੋਊਗਾ। ਪਰ ਸਾਨੂੰ ਇਹ ਵੀ ਗੱਲ ਸਮਝਣੀ ਚਾਹੀਦੀ ਹੈ ਵੀ ਜੇ ਚੀਜ਼ ਪ੍ਰਾਈਵੇਟ ਹੋ ਗਈ ਤੇ ਮਾਲਵੇ ਦੇ ਵਿੱਚ ਵਾਟਰ ਬਾਕਸ ਬਹੁਤ ਜ਼ਿਆਦਾ ਲੱਗੇ ਹੋਏ ਆ, ਤੇ ਜਦੋਂ 20 ਲੀਟਰ ਦੀ ਕੈਨੀ ਲੈ ਕੇ ਸਵੇਰੇ ਤੜਕੇ ਪਾਣੀ ਲੈਣ ਜਾਂਦਾ ਤੇ ਉਹ ਪਾਣੀ ਦਾ ਭਾਅ ਵੀ ਉਹ ਮਿਲਦਾ ਵੀ ਰੋਜ਼ ਜਿਹੜਾ ਭੁਗਤ ਨਹੀਂ ਹੁੰਦਾ। ਅਸੀਂ ਲਵਾਈ ਆ ਘਰਾਂ ਦੇ ਵਿੱਚ ਵਾਟਰ ਸਪਲਾਈ, ਬਿੱਲ ਇੰਨਾ ਕੁ ਸਾਨੂੰ ਮਹਿਸੂਸ ਨਹੀਂ ਹੁੰਦਾ, ਪਰ ਜੇ ਇਹੀ ਪਾਣੀ ਜੇ 20 ਰੁਪਏ ਬੋਤਲ ਦੇ ਹਿਸਾਬ ਦੇ ਨਾਲ ਖਰੀਦਣਾ ਪੈ ਗਿਆ ਤਾਂ ਸਾਡੀ ਹਾਲਤ ਕੀ ਬਣੂਗੀ, ਤੁਸੀਂ ਲਾ ਲਓ ਹਿਸਾਬ। ਹੈਗੇ ਨਾ ਵਾਟਰ ਸਪਲਾਈ ਵਾਲੇ, ਤੁਸੀਂ ਹੀ ਕੰਮ ਕਰਨ ਵਾਲੇ। ਇਹ ਗੱਲ ਸਾਡੇ ਤੁਹਾਡੇ ਥਰੂ ਹੀ ਲੋਕਾਂ ਦੇ ਕੰਨਾਂ ਦੇ ਵਿੱਚ ਪੈਣ ਵਾਲੀ ਹੈ ਵੀ ਭਾਈ ਅਸੀਂ ਸਰਕਾਰੀ ਮਹਿਕਮੇ ਵੱਲੋਂ ਇਹ ਚਲਾ ਕੇ ਰੱਖਿਆ ਤਾਂ ਪਾਣੀ ਤੁਹਾਨੂੰ ਮਿਲਦਾ ਪਿਆ ਹੈ, ਤਾਂ ਸਵੇਰੇ 20, 25, 30 ਲੀਟਰ, 50 ਲੀਟਰ ਨਾਲ ਨਹਾਉਣ ਦਾ ਪ੍ਰਬੰਧ ਕਰ ਲੈਂਦੇ ਆ, ਪੀਣ ਲੱਗੇ ਪਾਣੀ ਵੇਸਟ ਕਰਨ ਲਈ ਪਰਵਾਹ ਨਹੀਂ ਕਰਦੇ। ਪਰ ਜਦੋਂ ਇਹ ਪ੍ਰਾਈਵੇਟ ਕੰਪਨੀਆਂ ਨੇ ਰੁਪਈਏ 2-2 ਰੁਪਈਏ ਦੇ ਨਾਲ ਥੈਲੂਆਂ 'ਚ ਵੇਚਣ ਲਾ ਦੇਣਾ ਨਾ, ਫਿਰ ਬੂੰਦ ਬੂੰਦ ਲਈ ਤਰਸਣਾ ਹੈ। ਪੰਜਾਬ ਦੇ ਵਿੱਚ ਛਬੀਲਾਂ ਲਾਉਣ ਲੱਗੇ ਅਸੀਂ ਬਹੁਤ ਜ਼ੋਰ ਲਾ ਦਿੰਦੇ ਆ, ਕਸਰ ਨਹੀਂ ਛੱਡਦੇ, ਤੇ ਜਦੋਂ ਪ੍ਰਾਈਵੇਟ ਹੱਥਾਂ ਦੇ ਵਿੱਚ ਆ ਗਿਆ ਫਿਰ ਸਾਡੇ ਸਾਹਮਣੇ ਹੈ। ਜਿੱਤੀ ਦੇ ਜਾਤੀ ਐਗਜ਼ਾਮਪਲ ਮਾਈਨਿੰਗ ਨੂੰ ਲੈ ਕੇ ਸਾਡੇ ਇਸ ਇਲਾਕੇ 'ਚ ਹੈ, ਤਾਂ ਆਪਣੇ ਬਜ਼ੁਰਗਾਂ ਨੂੰ ਪੁੱਛ ਲਿਓ ਜਿਹੜੇ ਨੌਜਵਾਨ ਹੈ ਵੀ ਜਦੋਂ ਤੁਸੀਂ ਮਕਾਨ ਬਣਾਇਆ ਰੇਤਾ ਕੀ ਭਾਅ ਮਿਲਦਾ ਸੀਗਾ? ਤੇ ਬਜ਼ੁਰਗਾਂ ਨੇ ਕਹਿਣਾ ਨਾ ਭਾਅ ਕਿੱਥੇ ਮਿਲਦਾ ਸੀਗਾ, ਆਪਣੀ ਰੇਹੜੀ ਟਰੈਕਟਰ ਲੈ ਕੇ ਜਾਂਦੇ ਸੀਗੇ, ਉੱਥੋਂ ਜਾ ਕੇ ਛਾਣ ਛਾਣ ਕੇ ਲਿਆਂਦੇ ਸੀਗੇ। ਤੇ ਅੱਜ 3500, 4000 ਦਾ ਕ੍ਰੈਸ਼ਰ ਤੋਂ ਮਿਲਦਾ ਹੈ। ਤੇ ਜੇ ਤੁਸੀਂ ਆਪਣੀ ਟਰਾਲੀ 'ਚ ਲੈ ਕੇ ਕਿਤੇ ਆਂਦੇ ਫੜੇ ਗਏ, ਤੁਹਾਡੇ ਤੇ ਪਰਚਾ ਇਹ ਅਫਸਰਾਂ ਨੇ ਮਿੰਟੋ ਮਿੰਟ ਪਾ ਦੇਣਾ ਹੈ। ਉਹਨਾਂ ਦੇ ਟਰੱਕਾਂ ਤੇ ਨਹੀਂ ਪੈਣਾ ਜਿਹੜੇ ਗੈਰ ਕਾਨੂੰਨੀ ਚੱਲਦੇ ਪਏ ਆ, ਤੁਹਾਡੀ ਇੱਕ ਟਰਾਲੀ ਤੇ ਪੈ ਜਾਣਾ। ਮੋਹਾਲੀ 'ਚ ਪਿੱਛੇ ਜਿਹੇ 50 ਫੁੱਟ ਇੱਕ ਰੇਹੜੇ ਤੇ ਰੇਤਾ ਲੈ ਕੇ ਜਾਂਦਾ ਸੀਗਾ ਇੱਕ ਆਮ ਰੇਹੜੇ ਤੇ, ਉਹਦੇ ਤੇ ਪਰਚਾ ਦੇ ਦਿੱਤਾ ਪੰਜਾਬ ਸਰਕਾਰ ਨੇ। ਇਹ ਹੈ ਹਾਲਾਤ ਮੌਕੇ ਦੀ। ਭਗਵੰਤ ਮਾਨ ਜਿੰਨੇ ਮਰਜ਼ੀ ਕਹਿ ਲਈਏ ਲੱਚਰਦਾਰ ਭਾਸ਼ਣ ਦੇ ਸਕਦਾ ਹੈ, ਉਹ ਇੱਕ ਨਚਾਰ ਹੋ ਸਕਦਾ, ਚੰਗਾ ਲੀਡਰ ਹੈ ਨਹੀਂ। ਇਹ ਤੁਹਾਡੇ ਸਾਹਮਣੇ ਹੈ, ਜਿਹਨੂੰ ਇਹ ਨਹੀਂ ਪਤਾ ਵੀ ਜਿਹੜੇ ਮੁਲਾਜ਼ਮ ਸੱਤੋਂ ਦਿਨ 24 ਘੰਟੇ ਮੇਰੇ ਮਹਿਕਮੇ ਨੂੰ ਚਲਾ ਰਹੇ ਹੈ, ਜਿਨ੍ਹਾਂ ਸਿਰ ਤੇ ਮੈਂ ਨਵਾਂ ਪ੍ਰੋਗਰਾਮ ਦੇ ਦਿੰਦਾ, ਉਹ ਪ੍ਰਬੰਧ ਕਰਦੇ ਆ, ਤੇ ਉਹਨਾਂ ਨੂੰ ਸਮੇਂ ਰਹਿੰਦੇ ਤਨਖਾਹ ਵੀ ਦੇਣੀ ਹੈ, ਕਿਉਂਕਿ ਮੁਲਾਜ਼ਮ ਦੀ ਤਾਂ 15 ਤਰੀਕ ਨੂੰ ਜਿਹੜੀ ਜੇਬ ਖਾਲੀ ਹੋ ਜਾਂਦੀ ਹੈ ਤੇ ਉਹ ਅਗਲੀ ਤਰੀਕ ਦੇਖਣ ਲੱਗ ਪੈਂਦਾ, 1 ਤੋਂ 5 ਆਣੀ ਹੈ ਤਾਂ ਮੈਨੂੰ ਤਨਖਾਹ ਮਿਲੂਗੀ ਤੇ ਪੁਰਾਣਾ ਉਧਾਰ ਸੁਧਾਰ ਅਸੀਂ ਦੇਣਾ ਹੈ। ਪਰ ਇਹਨਾਂ ਦੀ ਜਾਨ ਬੀਤਣ ਤੋਂ ਬਾਅਦ ਵੀ ਸਾਨੂੰ ਧਰਨੇ ਮੁਜ਼ਾਹਰਿਆਂ ਦਾ ਕੰਮ ਉੱਧਰ ਨੂੰ ਦੇਖਣੇ ਪੈਂਦਾ ਹੈ। ਇਹ ਤਾਂ ਭਗਵੰਤ ਮਾਨ ਸਿਆਂ ਤੇਰੀ ਹਾਲਤ ਤੇ ਤੇਰੇ ਕਰਮ ਵੀ ਘੁੰਮਣ ਸਿਆਂ, ਤੇਰੀ ਹਾਲਤ ਉਸ ਭਿਖਾਰੀ ਦੇ ਨਾਲੋਂ ਵੀ ਮਾੜੀ ਹੈ ਜਿਹੜਾ ਮੰਗ ਕੇ ਆਪਣੇ ਇਲਾਕੇ ਦੀ ਖਾਂਦਾ, ਘੱਟੋ ਘੱਟ ਸੋਚਦਾ ਤਾਂ ਹੈਗਾ। ਤੇ ਜਿਹੜੇ ਮਹਿਕਮੇ ਦੇ ਸਿਰ ਤੇ ਤੁਸੀਂ ਸਰਕਾਰ ਚਲਾਈ ਫਿਰਦੇ ਹੋ, ਤੁਹਾਨੂੰ ਰੀੜ ਸ਼ਰਮ ਹੈ ਨਹੀਂ ਹੈ।
ਦੂਜਾ ਫੇਜ਼ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਚਲਾ ਲਿਆ ਤੇ ਸਾਰੇ ਮਹਿਕਮੇ ਦੇ ਅਧਿਕਾਰੀਆਂ ਨੂੰ ਜਾਰੀ ਕਰ ਦਿੱਤਾ ਵੀ ਚਲੋ ਭਾਈ ਸਾਡਾ ਪ੍ਰਬੰਧ ਕਰੋ, ਬੰਦੇ ਬੱਸਾਂ 'ਚ ਭਰ ਕੇ ਲਿਆਓ। ਹੁਣ ਇੱਕ ਰੈਲੀ ਲਾਈ ਹੈ, 1600 ਬੱਸ, ਸਰਕਾਰੀ 1600 ਬੱਸ ਦੀ ਜ਼ਿੰਮੇਵਾਰੀ ਲਾਈ ਹੈ ਭਾਈ ਵੀ ਇਹ ਪਿੰਡਾਂ ਦੇ ਵਿੱਚੋਂ ਭਰ ਕੇ ਲਿਆਣੀ ਹੈ। ਜ਼ਿੰਮੇਵਾਰੀ ਸਾਡੇ ਤੁਹਾਡੇ ਵਰਗੇ ਮੁਲਾਜ਼ਮਾਂ ਦੀ ਲਾਣੀ ਹੈ ਵੀ ਤੁਹਾਡੀ ਜ਼ਿੰਮੇਵਾਰੀ ਹੈ ਆਪਣੇ ਪਿੰਡ ਚੋਂ ਬੰਦੇ ਤਾਰ ਕੇ ਲਿਆਣੇ ਤਾਂ ਉੱਥੇ ਕਰਨੀ ਹੈ। ਇਹ ਹੈ ਹਾਲਤ ਗਰਾਊਂਡ ਦੇ ਉੱਪਰ। ਸਾਡੇ ਲਈ ਇਹ ਹੈ, ਅਸੀਂ ਆਪਣੀ ਜਥੇਬੰਦੀਆਂ ਵੱਲੋਂ, ਚਾਹੇ ਉਹ ਜਮਹੂਰੀ ਕਿਸਾਨ ਸਭਾ ਹੈ, ਚਾਹੇ ਉਹ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਬਤੌਰ ਜਨਰਲ ਸੈਕਟਰੀ ਦੇ ਵੱਲੋਂ ਤੇ ਚਾਹੇ ਮਨਰੇਗਾ ਵਰਕਰ ਯੂਨੀਅਨ ਦੇ ਵੱਲੋਂ, ਅਸੀਂ ਇਹ ਸਰਕਾਰ ਨੂੰ ਸਾਫ਼ ਤੌਰ ਤੇ ਚੇਤਾਵਨੀ ਦਿੰਦੇ ਹਾਂ ਵੀ ਜੇ ਤੁਹਾਡੀਆਂ ਤਨਖਾਹਾਂ ਸਮੇਂ ਸਿਰ ਪੁੱਜਦਾ ਨਾ ਹੋਈਆਂ, ਆਪਾਂ ਭਰਵੀਂ ਸ਼ਮੂਲੀਅਤ, ਜੇ ਤਲਵਾੜੇ 'ਚ ਤੁਸੀਂ ਐਕਸ਼ਨ ਕਰੋਗੇ, ਘੱਟੋ ਘੱਟ 500 ਬੰਦਿਆਂ ਦੀ ਸ਼ਮੂਲੀਅਤ ਦੇ ਨਾਲ ਤੁਹਾਡੇ ਨਾਲ ਸਾਥ ਦੇਵਾਂਗੇ। ਤੇ ਤੁਹਾਡੇ ਤੋਂ ਇਹ ਆਸ ਰੱਖਦੇ ਹਾਂ ਵੀ ਤੁਸੀਂ ਤਗੜੇ ਹੋ ਕੇ ਜਿਹੜਾ ਪ੍ਰਬੰਧ ਕਰਿਓ ਤੇ ਸਰਕਾਰ ਦੇ ਇੱਥੋਂ ਦੇ ਐਮਐਲਏ ਦੀ ਵੀ ਨਾਸੀ ਧੂ ਦਿਓ ਵੀ ਪਿਓ ਦੇ ਪੁੱਤਾ, ਤੇਰੀ ਜ਼ਿੰਮੇਵਾਰੀ ਹੈ ਮਹਿਕਮਿਆਂ ਦੇ ਵਿੱਚ ਕੰਮ ਕਰਦੇ ਅਫਸਰਾਂ ਦੀਆਂ ਤਨਖਾਹਾਂ ਦੇਣੀਆਂ। ਡਰਨ ਦੀ ਲੋੜ ਹੈ ਨਹੀਂ ਵੀ ਤੁਸੀਂ ਇਹ ਸਮਝਦੇ ਹੋ ਵੀ ਐਮਐਲਏ ਹੈ, ਮੰਤਰੀ ਹੈ, ਅਫਸਰ ਹੈ, ਇਹਨਾਂ ਦੇ ਉੱਪਰ ਵੀ ਪਿਓ ਬੈਠੇ ਹੋਏ ਆ। ਜਥੇਬੰਦੀ ਉਹ ਚੀਜ਼ ਹੈ ਵੀ ਜਿਸ ਜਥੇਬੰਦੀ ਨੇ ਦੇਸ਼ ਨੂੰ ਆਜ਼ਾਦ ਕਰਾ ਲਿਆ, ਝੰਡਾ ਲੈ ਕੇ ਤੁਸੀਂ ਬੈਠ ਗਏ ਨਾ ਕਿਤੇ ਵੀ, ਕਿਸੇ ਡੀਸੀ, ਕਿਸੇ ਉਹਦੇ ਪਰ ਬੈਠੇ ਹੋਏ ਪ੍ਰਿੰਸੀਪਲ ਸਕੱਤਰ ਵੀ ਕਿਉਂ ਨਾ ਹੋਵੇ, ਉਹਦੀ ਵੀ ਹਿੰਮਤ ਹੈ ਨਹੀਂ ਤੁਹਾਨੂੰ ਬੋਲਣ ਤੱਕ ਦੀ। ਇਹ ਇਤਿਹਾਸ ਹੈ ਇਸ ਝੰਡੇ ਦਾ। ਤੇ ਇਸ ਕਰਕੇ ਆਉਣ ਵਾਲੇ ਸਮੇਂ ਜਿਹੜਾ ਅਸੀਂ ਸਮਰਥਨ ਕੀਤਾ ਇਸ ਗੱਲ ਦਾ ਵੀ ਤੁਸੀਂ ਲੜੋ, ਤਕੜੇ ਹੋ ਕੇ ਲੜੋ, ਤਨਖਾਹਾਂ ਤੁਹਾਡਾ ਮੌਲਿਕ ਅਧਿਕਾਰ ਹੈ, ਤੁਸੀਂ ਕੰਮ ਕੀਤਾ, ਸਮੇਂ ਰਹਿੰਦੇ ਸਰਕਾਰ ਨੂੰ ਦੇਣੀਆਂ ਚਾਹੀਦੀਆਂ। ਤੇ ਇਸ ਗੱਲ ਨੂੰ ਅਗਲੇ ਆਉਣ ਵਾਲੇ ਸਮੇਂ 'ਚ ਵੀ ਯਾਦ ਰੱਖਣਾ ਚਾਹੀਦਾ ਵੀ ਸਰਕਾਰਾਂ ਤੇ ਆਪਣੇ ਨੁਮਾਇੰਦੇ ਅਜਿਹੇ ਚੁਣਨੇ ਚਾਹੀਦੇ ਜਿਨ੍ਹਾਂ ਨੂੰ ਸਾਡਾ ਦਰਦ ਪਤਾ ਹੋਵੇ। ਤੇ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਜਥੇਬੰਦ ਹੋਵੋ ਤੇ ਆਪਣੀਆਂ ਲੋੜਾਂ ਦੇ ਲਈ ਤੇ ਉਹਨਾਂ ਜਥੇਬੰਦ ਹੋ ਕੇ ਸੰਘਰਸ਼ਾਂ ਦੇ ਵਿੱਚ ਵੀ ਤਕੜੇ ਹੋ ਕੇ ਸ਼ਮੂਲੀਅਤ ਕਰੋ, ਤਾਂ ਕਿ ਪਤਾ ਲੱਗੇ ਵੀ ਅਸੀਂ ਲੜਦੇ ਆ, ਲੜਦੇ ਕਿਸੇ ਗੱਲ ਨੂੰ ਲੈ ਕੇ ਆ। ਲੋਕ ਆਂਦੇ ਆ ਸਾਡੇ ਪ੍ਰਦਰਸ਼ਨ ਨੂੰ ਦੇਖ ਕੇ ਚੱਲ ਜਾਣਾ, ਇਹ ਸ਼ਰਮ ਕਰਨ ਦੀ ਲੋੜ ਨਹੀਂ ਹੈਗੀ ਹੈ। ਇਹ ਦੱਸਣ ਦੀ ਲੋੜ ਹੈ ਵੀ ਅਸੀਂ ਆਪਣੇ ਹੱਕ ਦੇ ਲਈ ਲੜ ਰਹੇ ਹਾਂ। ਦਰੀ ਤੇ ਬੈਠਣਾ ਬੜਾ ਔਖਾ। ਅਸੀਂ ਸਵਾ ਸਾਲ ਦਿੱਲੀ ਦੇ ਪੰਜ ਬਾਰਡਰਾਂ ਤੇ ਬੈਠੇ ਰਹੇ ਹਾਂ, ਪਰ ਜਦੋਂ ਮੋਦੀ ਨੂੰ ਹਰਾ ਕੇ ਉਹਨੂੰ ਮਾਫੀ ਮੰਗੀ ਨਾ, ਉਦੋਂ ਪੂਰੇ ਪੰਜਾਬ ਤੇ ਭਾਰਤ 'ਚ ਪਤਾ ਲੱਗਾ। ਅੱਜ ਕਿਤੇ ਸਾਡੀ ਕਿਸਾਨ ਜਥੇਬੰਦੀ ਦਾ ਝੰਡਾ ਕਿਸੇ ਦੇ ਬੰਦੇ ਦੇ ਹੱਥ ਤੇ, ਕਿਸੇ ਦੇ ਘਰ ਤੇ, ਕਿਸੇ ਦੇ ਗੱਡੀ ਤੇ ਹੋਵੇ ਨਾ, ਕਿਸੇ ਐਮਐਲਏ, ਕਿਸੇ ਮੰਤਰੀ ਤੇ ਕਿਸੇ ਸਰਕਾਰ ਦੇ ਅਫਸਰ ਦੀ ਜੁਰਤ ਵੀ ਨਹੀਂ ਹੁੰਦੀ ਵੀ ਉਹਦੇ ਨਾਲ ਕੋਈ ਤੂੰ ਤੜਾਕ ਵੀ ਕਰ ਲੇ। ਇਹ ਹੈ ਗਰਾਊਂਡ ਦੀ ਅਸਲੀਅਤ। ਇਸ ਕਰਕੇ ਘਾਬਰਨ ਦੀ ਲੋੜ ਨਹੀਂ ਹੁੰਦੀ ਹੈ, ਤਗੜੇ ਹੋ ਕੇ ਲੜੋ। ਲੋੜ ਪਈ ਕਾਫਲੇ ਲਿਆ ਕੇ ਤੁਹਾਡੇ ਮਗਰ ਖੜੇ ਕਰਾਂਗੇ। ਪਿੰਡੋਂ ਪਿੰਡ ਲੱਗੇ ਹੋਏ ਆ, ਕੋਈ ਪਿੰਡ ਨਹੀਂ ਛੱਡਾਂਗੇ, ਚਾਹੇ ਨੌਜਵਾਨਾਂ ਦੇ ਰੂਪ ਦੇ ਵਿੱਚ, ਕਿਸਾਨਾਂ, ਮਜ਼ਦੂਰਾਂ ਤੇ ਮੁਲਾਜ਼ਮਾਂ ਦੇ ਰੂਪ ਦੇ ਵਿੱਚ। ਲੋਕਾਂ ਦੇ ਕਾਫਲੇ ਹੋਰ ਤਕੜੇ ਕਰਕੇ ਰਹਿਣੇ ਆ। ਇਹ ਸਰਕਾਰੀ ਦਫ਼ਤਰ ਅਸੀਂ ਆਪਣੀ ਸਹੂਲਤ ਲਈ ਬਣਾਏ ਆ।
ਇਹ ਨਾ ਤਾਂ ਖਾਲੀ ਹੋਣ ਦੇਣੇ ਆ ਤੇ ਨਾ ਹੀ ਇਹਨਾਂ ਮਾਫੀਆ ਤੰਤਰਾਂ ਦੇ ਅੱਡੇ ਬਣਨ ਦੇਣੇ ਆ, ਤੇ ਲੜਦੇ ਰਹਿਣਾ, ਲੜ ਕੇ ਆਪਣੀ ਹੱਕਾਂ ਨੂੰ ਮਨਾਉਂਦੇ ਰਹਿਣਾ ਹੈ। ਲੜਦੇ ਲੋਕਾਂ ਦਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮਾਂ ਦੀਆਂ ਤਨਖਾਹਾਂ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਮੁਲਾਜ਼ਮਾਂ ਦੀ ਤਨਖਾਹ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੜਦੇ ਲੋਕਾਂ ਦਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ।